ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਵੀ ਠੀਕ ਠਾਕ ਹਾਂ। ਤੇ ਅੱਜ ਮੈਂ ਬਣਾਉਣ ਲੱਗੀ ਨਿੰਬੂ ਤੇ ਮਿਰਚਾਂ ਦਾ ਅਚਾਰ। ਤੇ ਆਹ ਦੇਖੋ, ਨਿੰਬੂ ਮੈਂ ਲੈ ਲਏ ਤੇ ਨਾਲ ਹੀ ਲੈ ਲਈਆਂ ਮਿਰਚਾਂ। ਅੱਧਾ ਕਿਲੋ ਹੈਗੇ ਨਿੰਬੂ ਤੇ ਅੱਧਾ ਕਿਲੋ ਹੈਗੀਆਂ ਮਿਰਚਾਂ। ਤੇ ਆਹ ਵਾਲੇ ਜਿਹੜੇ ਕਾਗਜ਼ੀ ਨਿੰਬੂ ਮੈਂ ਲੈ ਲਏ। ਤੇ ਨਿੰਬੂ ਆਪਣੇ ਧੋ ਕੇ ਇਹਨਾਂ ਨੂੰ ਇੱਕ ਘੰਟੇ ਦੀ ਧੁੱਪ ਜਿਹੜੀ ਲਵਾ ਲਈ ਸੀਗੀ ਤੇ ਹੁਣ ਚੰਗੀ ਤਰ੍ਹਾਂ ਸੁੱਕ ਗਏ। ਮਿਰਚਾਂ ਤੁਸੀਂ ਧਿਆਨ ਰੱਖਣਾ ਕਿ ਜਦੋਂ ਇਹਨਾਂ ਦੀਆਂ ਆਹ ਪਿਛਲੀਆਂ ਡੰਡੀਆਂ ਨਾ ਤੋੜੀਆਂ ਜਾਣ, ਉਦੋਂ ਹੀ ਧੋਣੀਆਂ। ਡੰਡੀਆਂ ਤੋੜ ਕੇ ਜਿਹੜੀਆਂ ਇਹ ਨਹੀਂ ਧੋਣੀਆਂ ਹੈਗੀਆਂ, ਨਹੀਂ ਤਾਂ ਪਾਣੀ ਜਿਹੜਾ ਇਹਨਾਂ ਦੇ ਅੰਦਰ ਚਲ ਜਾਂਦਾ ਤੇ ਉਸ ਨਾਲ ਜਿਹੜੀ ਖਰਾਬ ਹੋਣ ਦਾ ਡਰ ਰਹਿੰਦਾ। ਤੇ ਹੁਣ ਜਿਹੜੀ ਅਸੀਂ ਇਹਨਾਂ ਨੂੰ ਕੱਟ ਲਵਾਂਗੇ ਤੇ ਨਾਲ ਹੀ ਜਿਹੜੀ ਮਿਰਚਾਂ ਦੀਆਂ ਡੰਡੀਆਂ ਵੀ ਤੋੜ ਲੈਣੀਆਂ। ਉਸ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਵੀਡੀਓ ਪਸੰਦ ਆਉਂਦੀ ਹੈ ਤੇ ਲਾਈਕ ਵੀ ਕਰ ਦਿਓ ਤੇ ਸ਼ੇਅਰ ਵੀ ਕਰ ਦਿਆ ਕਰੋ ਅੱਗੇ। ਸਭ ਤੋਂ ਪਹਿਲਾਂ ਜਿਹੜਾ ਅਸੀਂ ਮਿਰਚਾਂ ਦੀਆਂ ਡੰਡੀਆਂ ਤੋੜ ਲਵਾਂਗੇ। ਇਸ ਤਰ੍ਹਾਂ ਕਰਕੇ ਚੰਗੀ ਤਰ੍ਹਾਂ ਜਿਹੜੀਆਂ ਡੰਡੀਆਂ ਤੋੜ ਲੈਣੀਆਂ। ਜਿਹੜੀ ਕੋਈ ਮਿਰਚ ਖਰਾਬ ਲੱਗਦੀ ਹੈ ਉਹਨੂੰ ਕੱਢ ਦੇਣਾ। ਤੇ ਮਿਰਚਾਂ ਜਿਹੜੀਆਂ ਆਪਣੀਆਂ ਪੱਕੀਆਂ ਹੋਣੀਆਂ ਚਾਹੀਦੀਆਂ। ਪੱਕੀਆਂ ਮਤਲਬ ਜਦੋਂ ਬੀਜ ਪੈ ਜਾਂਦੇ ਹਨ ਚੰਗੀ ਤਰ੍ਹਾਂ। ਇਹਦੀ ਜਗ੍ਹਾ ਤੁਸੀਂ ਮੋਟੀ ਜਿਹੜੀ ਲਾਲ ਮਿਰਚ ਹੁੰਦੀ ਉਹ ਵੀ ਲੈ ਸਕਦੇ ਹੋ। ਤੇ ਇਸ ਤੋਂ ਵੀ ਇੱਕ ਬਰੀਕ ਮਿਰਚਾਂ ਆਉਂਦੀਆਂ ਹਰੀਆਂ, ਉਹ ਜ਼ਿਆਦਾ ਕੌੜੀਆਂ ਹੁੰਦੀਆਂ, ਉਹ ਵੀ ਲੈ ਸਕਦੇ। ਜੋ ਵੀ ਮਤਲਬ ਤੁਹਾਡੇ ਕੋਲ ਮਿਰਚ ਮੌਜੂਦ ਹੋਵੇ ਉਹੀ ਤੁਸੀਂ ਲੈ ਸਕਦੇ। ਸਾਰੀਆਂ ਡੰਡੀਆਂ ਇਸ ਤਰ੍ਹਾਂ ਕਰਕੇ ਤੋੜ ਲਵਾਂਗੇ। ਸਾਰੀਆਂ ਮਿਰਚਾਂ ਦੀਆਂ ਡੰਡੀਆਂ ਮੈਂ ਤੋੜ ਲਈਆਂ। ਆਹ ਦੇਖੋ, ਹੁਣ ਇਹਦੇ ਵਿੱਚ ਅਸੀਂ ਲਗਾਵਾਂਗੇ ਕੱਟ। ਤੁਸੀਂ ਚਾਹੋ ਤਾਂ ਇਸ ਤਰ੍ਹਾਂ ਕਰਕੇ ਵੱਡੇ ਵੱਡੇ ਪੀਸ ਵੀ ਕੱਟ ਸਕਦੇ, ਜਿੱਦਾਂ ਦੇ ਵੀ ਤੁਹਾਨੂੰ ਪਸੰਦ ਹੋਵੇ। ਪਰ ਮੈਂ ਇਸ ਤਰ੍ਹਾਂ ਕਰਕੇ ਇਹਨਾਂ ਦੇ ਵਿੱਚ ਜਿਹੜੇ ਕੱਟੇ ਲਗਾਣੇ ਤਾਂ ਕਿ ਜਿਹੜਾ ਮਸਾਲਾ ਚੰਗੀ ਤਰ੍ਹਾਂ ਮਿਰਚਾਂ ਦੇ ਵਿੱਚ ਭਰ ਜਾਵੇ। ਸਾਰੀਆਂ ਮਿਰਚਾਂ ਦੇ ਵਿੱਚ ਇਸ ਤਰ੍ਹਾਂ ਕਰਕੇ ਕੱਟ ਲਗਾ ਦੇਣੇ। ਕੱਟ ਲਗਾਉਣ ਨਾਲ ਮਿਰਚਾਂ ਜਿਹੜੀਆਂ ਛੇਤੀ ਗਲ ਜਾਂਦੀਆਂ ਔਰ ਮਸਾਲਾ ਜਿਹੜਾ ਅੰਦਰ ਤੱਕ ਚਲ ਜਾਂਦਾ। ਜੇ ਇਸ ਤਰ੍ਹਾਂ ਹੀ ਪਾ ਦਿਓ ਤਾਂ ਟਾਈਮ ਲੱਗਦਾ ਜਿਹੜਾ ਮਿਰਚਾਂ ਗਲਣ ਨੂੰ।
ਮਿਰਚਾਂ ਨੂੰ ਜਿਹੜੇ ਕੱਟ ਲੱਗ ਗਏ ਤੇ ਮੱਖੀਆਂ ਆਉਂਦੀਆਂ, ਪਲੀਜ਼ ਇਗਨੋਰ ਕਰਿਓ, ਮੱਖੀਆਂ ਹੈ ਹੀ ਬਹੁਤ ਜ਼ਿਆਦਾ। ਤੇ ਹੁਣ ਅਸੀਂ ਨਿੰਬੂ ਜਿਹੜੇ ਕੱਟ ਲੈਣੇ, ਜਿਹੜਾ ਕੋਈ ਇਸ ਤਰ੍ਹਾਂ ਕਰਕੇ ਖਰਾਬ ਲੱਗਦਾ ਨਿੰਬੂ, ਉਹਨੂੰ ਇਸ ਤਰ੍ਹਾਂ ਕਰਕੇ ਉੱਪਰੋਂ ਉਹਦਾ ਛਿਲਕਾ ਉਤਾਰ ਦੇਣਾ, ਕਿਉਂਕਿ ਵਿੱਚੋਂ ਇਹ ਠੀਕ ਹੈ, ਜੇ ਜ਼ਿਆਦਾ ਖਰਾਬ ਲੱਗਦਾ ਤਾਂ ਕੱਢ ਦਿਓ। ਇਹਦੇ ਤੁਸੀਂ ਆਪਣੀ ਮਰਜ਼ੀ ਨਾਲ ਜਿੰਨੇ ਵੀ ਪੀਸ ਕਰ ਸਕਦੇ, ਬੀਜ ਜਿਹੜੇ ਨਾਲ ਦੀ ਨਾਲ ਕੱਢੀ ਜਾਣੇ ਤਾਂ ਕਿ ਖਾਣ ਲੱਗੇ ਅਚਾਰ ਦੇ ਵਿੱਚ ਨਾ ਆਉਣ। ਇੱਕ ਇੱਕ ਨਿੰਬੂ ਦੇ ਚਾਰ ਚਾਰ ਪੀਸ ਕਰ ਲੈਣੇ, ਦੋ ਨਿੰਬੂ ਜਿਹੜੇ ਅਲੱਗ ਰੱਖ ਲਵਾਂਗੇ। ਆਹ ਦੇਖੋ ਸਾਰੇ ਨਿੰਬੂ ਜਿਹੜੇ ਮੈਂ ਕੱਟ ਲਏ। ਆਹ ਨਿੰਬੂ ਜਿਹੜੇ ਸਾਬਤੇ ਰੱਖੇ ਸੀ, ਇਹਨਾਂ ਦਾ ਰਸ ਜਿਹੜਾ ਸਾਰਾ ਇਹਦੇ ਵਿੱਚ ਨਿਚੋੜ ਲਵਾਂਗੇ। ਤਿੰਨ ਨਿੰਬੂ ਮੈਂ ਰੱਖ ਲਏ ਤੇ ਪਹਿਲਾਂ ਦੋ ਰੱਖੇ ਸੀ, ਇੱਕ ਹੋਰ ਰੱਖ ਲਿਆ। ਸਾਰਾ ਨਿੰਬੂ ਇਸ ਤਰ੍ਹਾਂ ਕਰਕੇ, ਸਾਰੇ ਨਿੰਬੂ ਇਸ ਤਰ੍ਹਾਂ ਕਰਕੇ ਇਹਦੇ ਵਿੱਚ ਨਿਚੋੜ ਦੇਣਾ ਇਹਨਾਂ ਦਾ ਰਸ, ਤੇ ਬਾਅਦ ਚੋਂ ਕੱਟ ਕੇ ਇਹਨਾਂ ਨੂੰ ਵੀ ਇਹਦੇ ਵਿੱਚ ਹੀ ਪਾ ਦੇਣਾ। ਬੀਜ ਜਿਹੜੇ ਇਹਨਾਂ ਦੇ ਕੱਢ ਲਏ।
ਹੁਣ ਆਹ ਵਾਲੇ ਨਿੰਬੂ ਵੀ ਜਿਹੜੇ ਨਿਚੋੜੇ ਵਿੱਚ ਹੀ ਕੱਟ ਕੇ ਪਾ ਦੇਣੇ, ਦੋ ਦੋ ਪੀਸ ਕਰਕੇ ਇਹਨਾਂ ਦੇ। ਤੇ ਹੁਣ ਆਪਾਂ ਇਹ 'ਚ ਪਾ ਦੇਵਾਂਗੇ ਨਮਕ। ਨਮਕ ਜਿਹੜਾ ਹਮੇਸ਼ਾ ਅਚਾਰ 'ਚ ਜ਼ਿਆਦਾ ਪਾਉਣਾ। ਤੇ ਆ ਮੈਂ ਤਿੰਨ ਚਮਚ ਪਹਿਲਾਂ ਪਾਤੇ ਭਰ ਭਰ ਕੇ। ਤੇ ਹੁਣ ਇਹਦੇ 'ਚ ਚੰਗੀ ਤਰ੍ਹਾਂ ਰਲਾ ਦੇਣਾ। ਤੇ ਇਹਨੂੰ ਚੌਵੀ ਘੰਟੇ ਲਈ ਢੱਕ ਕੇ ਰੱਖ ਦੇਵਾਂਗੇ। ਉਸ ਤੋਂ ਬਾਅਦ ਜਿਹੜੇ ਬਾਕੀ ਮਸਾਲੇ ਇਹਦੇ ਵਿੱਚ ਐਡ ਕਰਨੇ ਆ, ਤਾਂ ਕਿ ਅਚਾਰ ਜਿਹੜਾ ਆਪਣਾ ਨਿੰਬੂ ਅਸੀਂ ਪਾਏ ਹੈ ਤੇ ਉਹ ਚੰਗੀ ਤਰ੍ਹਾਂ ਪਾਣੀ ਛੱਡ ਦੇਵੇ ਤੇ ਉਹਦੇ ਨਾਲ ਹੀ ਜਿਹੜਾ ਅਚਾਰ ਗਲਣਾ ਹੈ। ਤੇ ਤੇਲ ਜਿਹੜਾ ਬਾਅਦ ਚੋਂ ਪਾਉਣਾ, ਤੇਲ ਬਹੁਤ ਘੱਟ ਇਹਦੇ ਵਿੱਚ ਪੈਣਾ। ਜਿਹੜਾ ਇਹਦੇ ਚੋਂ ਪਾਣੀ ਨਿਕਲਣਾ ਉਹਦੇ ਨਾਲ ਹੀ ਅਚਾਰ ਜਿਹੜਾ ਗਲ ਜਾਣਾ। ਤੇ ਇਹਨੂੰ ਚੌਵੀ ਘੰਟੇ ਲਈ ਅਸੀਂ ਢੱਕ ਕੇ ਰੱਖ ਦਿੰਦੇ ਹਾਂ। ਤੇ ਬਾਕੀ ਵੀਡੀਓ ਜਿਹੜੀ ਮੈਂ ਕੱਲ੍ਹ ਬਣਾਉਂਗੀ। ਤੇ ਹੁਣ ਮੈਂ ਰੱਖ ਦਿੰਦਾ ਢੱਕ ਕੇ। ਤੇ ਹੁਣ ਆਪਾਂ ਇਹ 'ਚ ਪਾ ਦੇਵਾਂਗੇ ਨਮਕ। ਨਮਕ ਜਿਹੜਾ ਹਮੇਸ਼ਾ ਅਚਾਰ 'ਚ ਜ਼ਿਆਦਾ ਪਾਉਣਾ। ਤੇ ਆ ਮੈਂ ਤਿੰਨ ਚਮਚ ਪਹਿਲਾਂ ਪਾਤੇ ਭਰ ਭਰ ਕੇ। ਤੇ ਹੁਣ ਇਹਦੇ 'ਚ ਚੰਗੀ ਤਰ੍ਹਾਂ ਰਲਾ ਦੇਣਾ। ਤੇ ਇਹਨੂੰ ਚੌਵੀ ਘੰਟੇ ਲਈ ਢੱਕ ਕੇ ਰੱਖ ਦੇਵਾਂਗੇ। ਉਸ ਤੋਂ ਬਾਅਦ ਜਿਹੜੇ ਬਾਕੀ ਮਸਾਲੇ ਇਹਦੇ ਵਿੱਚ ਐਡ ਕਰਨੇ ਆ, ਤਾਂ ਕਿ ਅਚਾਰ ਜਿਹੜਾ ਆਪਣਾ ਨਿੰਬੂ ਅਸੀਂ ਪਾਏ ਹੈ ਤੇ ਉਹ ਚੰਗੀ ਤਰ੍ਹਾਂ ਪਾਣੀ ਛੱਡ ਦੇਵੇ ਤੇ ਉਹਦੇ ਨਾਲ ਹੀ ਜਿਹੜਾ ਅਚਾਰ ਗਲਣਾ ਹੈ। ਤੇ ਤੇਲ ਜਿਹੜਾ ਬਾਅਦ ਚੋਂ ਪਾਉਣਾ, ਤੇਲ ਬਹੁਤ ਘੱਟ ਇਹਦੇ ਵਿੱਚ ਪੈਣਾ। ਜਿਹੜਾ ਇਹਦੇ ਚੋਂ ਪਾਣੀ ਨਿਕਲਣਾ ਉਹਦੇ ਨਾਲ ਹੀ ਅਚਾਰ ਜਿਹੜਾ ਗਲ ਜਾਣਾ। ਤੇ ਇਹਨੂੰ ਚੌਵੀ ਘੰਟੇ ਲਈ ਅਸੀਂ ਢੱਕ ਕੇ ਰੱਖ ਦਿੰਦੇ ਹਾਂ। ਤੇ ਬਾਕੀ ਵੀਡੀਓ ਜਿਹੜੀ ਮੈਂ ਕੱਲ੍ਹ ਬਣਾਉਂਗੀ। ਤੇ ਹੁਣ ਮੈਂ ਰੱਖ ਦਿੰਦਾ ਢੱਕ ਕੇ। ਆਹ ਦੇਖੋ, ਚੌਵੀ ਘੰਟੇ ਹੋ ਗਏ ਇਹਦੇ 'ਚ ਨਮਕ ਪਾਏ ਹੋਏ। ਆਹ ਦੇਖੋ ਕਿੰਨਾ ਜ਼ਿਆਦਾ ਪਾਣੀ ਜਿਹੜਾ ਛੱਡ ਦਿੱਤਾ ਅਚਾਰ ਨੇ, ਆਪਣੇ ਨਿੰਬੂਆਂ ਨੇ। ਇਸੇ ਪਾਣੀ ਦੇ ਨਾਲ ਜਿਹੜਾ ਆਪਣਾ ਅਚਾਰ ਜਿਹੜਾ ਗਲਣਾ। ਆਹ ਦੇਖੋ, ਤੇ ਰੰਗ ਵੀ ਥੋੜਾ ਬਦਲ ਗਿਆ। ਤੇ ਹੁਣ ਅਸੀਂ ਕਰ ਲੈਂਦੇ ਹਾਂ ਮਸਾਲੇ ਤਿਆਰ ਇਹਦੇ ਲਈ, ਜਿਹੜੇ ਮਸਾਲੇ ਪਾਣੇ ਆ। ਆਹ ਹੈਗੇ ਮਸਾਲੇ। ਦੋ ਚਮਚ ਜਿਹੜੇ ਨਾਰਮਲ ਆਪਣੇ ਚਮਚ ਹੁੰਦੇ, ਉਹ ਦੋ ਚਮਚ ਲੈ ਲਏ ਆਪਾਂ ਪੀਲੀ ਸਰਸੋਂ, ਦੋ ਚਮਚ ਰਾਈ, ਦੋ ਚਮਚ ਜੀਰੇ ਤੇ ਉੱਨੀ ਸੌਂਫ ਤੇ ਜਵੈਣ, ਨਾਲ ਲੈ ਲਿਆ ਧਨੀਆ ਤੇ ਕਾਲੀ ਮਿਰਚ ਮੇਰੇ ਕੋਲ ਫਿਲਹਾਲ ਹੈ ਨਹੀਂ ਤੇ ਮੈਂ ਲਿਆ ਕੇ ਬਾਅਦ ਚੋਂ ਪੀਸ ਕੇ ਵਿੱਚ ਪਾ ਦੂੰਗੀ। ਤੇ ਹੁਣ ਇਹਨਾਂ ਨੂੰ ਅਸੀਂ ਰੋਸਟ ਕਰ ਲੈਣਾ। ਜ਼ਿਆਦਾ ਨਹੀਂ ਰੋਸਟ ਕਰਨਾ, ਬਸ ਇੰਨਾ ਕੁ ਕਰਨਾ ਤਾਂ ਕਿ ਜਿਹੜੀ ਇਹਦੇ 'ਚ ਨਮੀ ਦੀ ਮਾਤਰਾ ਬਿਲਕੁਲ ਨਾ ਰਹੇ। ਤੇ ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਪੀਸ ਲੈਣਾ ਤੇ ਦਰਦਰਾ ਪੀਸਣਾ, ਨਾ ਜ਼ਿਆਦਾ ਬਰੀਕ ਹੋਵੇ ਤੇ ਨਾ ਜ਼ਿਆਦਾ ਮੋਟਾ, ਬਸ ਇੰਨਾ ਕੁ ਪੀਸ ਹੋਵੇ, ਇਹਦਾ ਕਲਰ ਚੇਂਜ ਨਾ ਹੋਵੇ। ਕਾਲੀ ਮਿਰਚ ਜ਼ਰੂਰ ਪਾਣੀ ਇਹਦੇ ਵਿੱਚ, ਮੇਰੇ ਕੋਲ ਫਿਲਹਾਲ ਹੈ ਨਹੀਂ ਤੇ ਮੈਂ ਸ਼ਾਮ ਤੱਕ ਲਿਆ ਕੇ ਵਿੱਚ ਪੀਸ ਕੇ ਪਾ ਦੂੰਗੀ। ਤੇ ਬਸ ਇੰਨਾ ਕੁ ਭੁੰਨਣਾ ਤੇ ਹੁਣ ਅਸੀਂ ਇਹਨੂੰ ਕੁੱਟ ਲਵਾਂਗੇ। ਮਸਾਲਾ ਜਿਹੜਾ ਆਪਣਾ ਕੁੱਟ ਹੋ ਗਿਆ, ਇਸ ਤਰ੍ਹਾਂ ਦਾ ਦਰਦਰਾ ਕੁੱਟ ਲੈਣਾ। ਤੇ ਹੁਣ ਅਸੀਂ ਇਹਨੂੰ ਇਹਦੇ ਵਿੱਚ ਮਿਕਸ ਕਰ ਦੇਵਾਂਗੇ। ਤੇ ਦੋ ਚਮਚ ਜਿਹੜੇ ਨਮਕ ਦੇ ਹੋਰ ਪਾ ਦੇਣੇ। ਨਮਕ ਜਿਹੜਾ ਘੱਟ ਨਹੀਂ ਹੋਣਾ ਚਾਹੀਦਾ ਅਚਾਰ ਦੇ ਵਿੱਚ। ਤੇ ਆਹ ਦੋ ਚਮਚ ਪਾ ਦੇਣੇ ਹਲਦੀ ਦੇ। ਇਹ ਜਿਹੜੀ ਹਲਦੀ ਦੇ ਵਿੱਚ ਹੀ ਮਿਰਚਾਂ ਪੀਸੀਆਂ ਵਿੱਚ ਹੋਰ ਵੀ ਮਸਾਲੇ ਹੈਗੇ ਆ। ਜੇਕਰ ਤੁਸੀਂ ਇਕੱਲੀ ਹਲਦੀ ਪਾ ਰਹੇ ਤਾਂ ਤੁਸੀਂ ਲਾਲ ਕਸ਼ਮੀਰੀ ਮਿਰਚ ਪਾ ਸਕਦੇ ਹੋ, ਉਹਨਾਂ ਕਲਰ ਜਿਹੜਾ ਬਹੁਤ ਵਧੀਆ ਆਉਂਦਾ। ਤੇ ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਆਹ ਦੇਖੋ, ਮਸਾਲਾ ਜਿਹੜਾ ਬਿਲਕੁਲ ਮਿਕਸ ਹੋ ਗਿਆ। ਜਿਹੜਾ ਨਿੰਬੂਆਂ ਨੇ ਪਾਣੀ ਛੱਡਿਆ ਸੀ, ਉਹਦੇ ਨਾਲ ਹੀ ਮਸਾਲਾ ਜਿਹੜਾ ਐਨ ਚੰਗੀ ਤਰ੍ਹਾਂ ਮਿਕਸ ਹੋ ਗਿਆ, ਸਾਰੇ ਅਚਾਰ ਨੂੰ ਚੰਗੀ ਤਰ੍ਹਾਂ ਲੱਗ ਗਿਆ। ਤੇ ਹੁਣ ਅਸੀਂ ਇਹ 'ਚ ਪਾਵਾਂਗੇ ਤੇਲ। ਤੇਲ ਬਿਲਕੁਲ ਦੋ ਚਮਚ ਪਾਣੇ ਬਸ, ਜ਼ਿਆਦਾ ਤੇਲ ਪਾਉਣ ਦੀ ਲੋੜ ਨਹੀਂ, ਬਸ ਇੰਨਾ ਕੁ ਤੇਲ ਪਾਉਣਾ, ਕਿਉਂਕਿ ਜਿਹੜਾ ਅਚਾਰ ਨੇ ਪਾਣੀ ਛੱਡਿਆ ਵਾ ਉਹਦੇ ਨਾਲ ਹੀ ਜਿਹੜਾ ਅਚਾਰ ਆਪਣਾ ਚੰਗੀ ਤਰ੍ਹਾਂ ਗਲ ਜਾਣਾ। ਤੇ ਹੁਣ ਅਸੀਂ ਇਹਨੂੰ ਕਿਸੇ ਡੱਬੇ ਦੇ ਵਿੱਚ ਪਾ ਕੇ ਰੱਖ ਦੇਣਾ ਤੇ ਤਿੰਨ ਚਾਰ ਦਿਨ ਦੀ ਲਾਵਾਂਗੇ ਧੁੱਪ, ਤੇ ਉਸ ਤੋਂ ਬਾਅਦ ਜਿਹੜਾ ਅਚਾਰ ਆਪਣਾ ਖਾਣ ਲਈ ਬਿਲਕੁਲ ਤਿਆਰ ਹੈ। ਤੇ ਇਹ ਜਿੰਨੇ ਟਾਈਮ ਲਈ ਮਰਜ਼ੀ ਤੁਸੀਂ ਰੱਖ ਸਕਦੇ ਤੇ ਬਿਲਕੁਲ ਖਰਾਬ ਨਹੀਂ ਹੋਣਾ, ਬਸ ਪਾਣੀ ਦਾ ਹੱਥ ਨਹੀਂ ਲੱਗਣਾ ਚਾਹੀਦਾ। ਚਮਚ ਜਿਹੜਾ ਸੁੱਕਾ ਪਾਣਾ ਇਹਦੇ ਵਿੱਚ, ਹਮੇਸ਼ਾ ਇਸ ਗੱਲ ਦਾ ਧਿਆਨ ਰੱਖਣਾ, ਫਿਰ ਅਚਾਰ ਜਿਹੜਾ ਆਪਣਾ ਖਰਾਬ ਨਹੀਂ ਹੁੰਦਾ ਹੈਗਾ।
ਤੇ ਤੁਸੀਂ ਵੀ ਜ਼ਰੂਰ ਦੱਸਿਓ ਕਿਸ ਤਰ੍ਹਾਂ ਦਾ ਲੱਗਿਆ ਤੁਹਾਨੂੰ ਮੇਰਾ ਇਹ ਅਚਾਰ ਪਾਉਣ ਦਾ ਤਰੀਕਾ ਤੇ ਤੁਸੀਂ ਕਿਸ ਤਰ੍ਹਾਂ ਪਾਉਂਦੇ ਆ, ਤੇ ਉਹ ਵੀ ਜ਼ਰੂਰ ਸ਼ੇਅਰ ਕਰਿਓ। ਤੇ ਅਚਾਰ ਆਪਣਾ ਜਿਹੜਾ ਬਣ ਕੇ ਤਿਆਰ ਹੋ ਗਿਆ। ਤੇ ਉਮੀਦ ਕਰਦੀ ਹਾਂ ਤੁਹਾਨੂੰ ਇਹ ਮੇਰੀ ਵੀਡੀਓ ਪਸੰਦ ਆਊਗੀ। ਜੇਕਰ ਪਸੰਦ ਆਉਂਦੀ ਹੈ ਤਾਂ ਲਾਈਕ ਕਰਿਓ ਤੇ ਵੀਡੀਓ ਨੂੰ ਫੁੱਲ ਵਾਚ ਕਰਿਓ ਤੇ ਅੱਗੇ ਸ਼ੇਅਰ ਵੀ ਕਰ ਦਿਆ ਕਰੋ। ਵਾਹਿਗੁਰੂ ਹਮੇਸ਼ਾ ਸਾਰਿਆਂ ਦੇ ਸਿਰਾਂ ਪਰ ਆਪਣਾ ਮਿਹਰ ਭਰਿਆ ਹੱਥ, ਵਾਹਿਗੁਰੂ ਜੀ ਹਮੇਸ਼ਾ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ਣ। ਚੰਗਾ ਜੀ, ਰੱਬ ਰਾਖਾ।